ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਆ।
ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਅਨਕੌਂਸ਼ੀਅਸ।
ਘਟਨਾ ਹੋਈ ਇੱਥੇ?
ਮੇਰਾ ਨਾਮ ਭਾਈ ਵਿਸ਼ਾਲ ਆ ਤੇ ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ, ਸਾਡੇ ਕੋਲ ਸਟੈਂਡ ਆ। ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਆ। ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ, ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਵਾਪਰੀ ਹੈ ਜੀ ਘਟਨਾ।
ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ?
ਨੌਜਵਾਨ ਕਿੱਥੋਂ ਮਿਲਿਆ?
ਨੌਜਵਾਨ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, ਬਾਥਰੂਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਆ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤੇ ਬਾਅਦ 'ਚ ਉਹਨੂੰ ਡੈਥ ਡਿਕਲੇਅਰ ਕੀਤੀ ਗਈ ਹੈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ 176 ਦੀ ਕਾਰਵਾਈ।
ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਆ।
ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਅਨਕੌਂਸ਼ੀਅਸ।
ਘਟਨਾ ਹੋਈ ਇੱਥੇ?
ਮੇਰਾ ਨਾਮ ਭਾਈ ਵਿਸ਼ਾਲ ਆ ਤੇ ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ, ਸਾਡੇ ਕੋਲ ਸਟੈਂਡ ਆ। ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਆ। ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ, ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਵਾਪਰੀ ਹੈ ਜੀ ਘਟਨਾ।
ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ?
ਨੌਜਵਾਨ ਕਿੱਥੋਂ ਮਿਲਿਆ?
ਨੌਜਵਾਨ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, ਬਾਥਰੂਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਆ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤੇ ਬਾਅਦ 'ਚ ਉਹਨੂੰ ਡੈਥ ਡਿਕਲੇਅਰ ਪਈ ਹੈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ 176 ਦੀ ਕਾਰਵਾਈ।
ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਇਹ ਉਸ ਦੀ ਮੌਤ ਹੋ ਗਈ ਆ।
ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਅਨਕੌਂਸ਼ੀਅਸ
ਘਟਨਾ ਹੋਈ ਹੈ?
ਮੇਰਾ ਨਾਮ ਭਾਈ ਵਿਸ਼ਾਲ ਆ ਤੇ ਇੱਥੇ ਹਸਪੀਟਲ 'ਚ ਹੀ ਅਸੀਂ ਮੁਲਾਜ਼ਮ ਆ ਜੀ, ਸਾਡੇ ਕੋਲ ਸਟੈਂਡ ਆ। ਤੇ ਇੱਥੇ ਅੰਦਰ ਪਤਾ ਲੱਗਾ ਸੀਗਾ ਕਿ ਅਣਪਛਾਤਾ ਵਿਅਕਤੀ ਇੱਦਾਂ ਵਾਸ਼ਰੂਮ ਤੋਂ ਮਿਲਿਆ ਵਾ, ਟੀਕਾ ਟੂਕਾ ਗਲਤ ਜਗ੍ਹਾ ਲੱਗ ਗਿਆ, ਟੀਕੇ ਲੱਗਣ ਕਾਰਨ ਇਹ ਉਸ ਦੀ ਮੌਤ ਹੋ ਗਈ ਆ। ਤੇ ਹੁਣ ਸਾਰੇ ਬੰਨੇ ਮੁਲਾਜ਼ਮਾਂ ਨੂੰ ਦੱਸਿਆ ਵਾ ਤੇ ਉਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਕੋਈ ਟੀਕਾ ਬਰਾਮਦ ਵੀ ਹੋਇਆ ਲੱਗਾ?
ਹਾਂਜੀ, ਟੀਕਾ ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਦਿਖੂਗਾ, ਵੀਡੀਓ ਬਣਾਈ ਸੀਗੀ, ਨਾਲ ਸ਼ਾਟ ਲਿਆ ਹੋਇਆ ਸੀਗਾ ਭਾਈ ਨੇ ਤੇ ਵੀਡੀਓ ਬਣੀ ਹੈ।
ਨਹੀਂ, ਇੱਥੇ ਹੋਇਆ ਕਿੱਥੇ, ਵਾਪਰੀ ਕਿੱਥੇ ਘਟਨਾ ਹੈ?
ਇਹ ਸੁਲਤਾਨਪੁਰ ਦੇ ਹਸਪਤਾਲ, ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਵਾਪਰੀ ਹੈ ਇਹ ਘਟਨਾ।
ਇਹ ਨੌਜਵਾਨ ਕਿੱਥੋਂ ਮਿਲਿਆ?
ਹਾਂਜੀ?
ਨੌਜਵਾਨ ਕਿੱਥੋਂ ਮਿਲਿਆ?
ਨੌਜਵਾਨ ਜੀ ਇੱਥੇ ਹਸਪੀਟਲ ਦੇ ਹੀ ਵਾਸ਼ਰੂਮ ਦੇ ਵਿੱਚੋਂ ਮਿਲਿਆ, ਬਾਥਰੂਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ।
ਅੱਜ ਹਸਪੀਟਲ ਤੋਂ ਇੱਕ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਹਸਪੀਟਲ ਦੇ ਬਾਥਰੂਮ ਦੇ ਲਾਗੇ ਇੱਕ ਅਨਕੌਂਸ਼ੀਅਸ ਨੌਜਵਾਨ ਬੈਠਾ ਪਿਆ, ਜਿਸ ਨੂੰ ਡਾਕਟਰਾਂ ਵੱਲੋਂ ਚੈੱਕ ਕੀਤਾ ਗਿਆ ਤੇ ਬਾਅਦ 'ਚ ਉਹਨੂੰ ਡੈਥ ਡਿਕਲੇਅਰ ਕੀਤੀ ਗਈ ਹੈ, ਜਿਹਦੇ ਬਿਆਨ ਉਹਦੇ ਪਿਤਾ ਦੇ ਹਾਸਲ ਕਰਕੇ 176 ਦੀ ਕਾਰਵਾਈ।